ਜਿੱਦਾਂ ਤੁਹਾਨੂੰ ਪਤਾ ਪੰਜਾਬ ਸਰਕਾਰ ਵੱਲੋਂ ਮਾਨਜੋਗ ਮੁੱਖ ਮੰਤਰੀ ਸਾਹਿਬ ਵੱਲੋਂ ਇੱਕ ਨਸ਼ਿਆਂ ਖਿਲਾਫ ਮਹਿੰਮ ਜਿਹੜੀ ਆ ਉਹ ਚੱਲ ਰਹੀ ਆ ਯੁੱਧ ਨਸ਼ਿਆਂ ਵਿਰੁੱਧ ਉਹਦੀ ਲੜੀ ਦੇ ਵਿੱਚ ਅੱਜ ਅੰਮ੍ਰਿਤਸਰ ਅਧਿਆਪੀ ਪੁਲਿਸ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਆ ਜਿਸ ਸਾਡੇ ਮਾਨਜੋਗ ਡੀਜੀ ਸਾਹਿਬ ਮਾਨਜੋਗ ਡੀਜੀ ਸਾਹਿਬ ਸਤਾਸਿੰਦਰ ਸਿੰਘ ਮਾਨ ਜੋ ਐਸਐਸਪੀ ਸਾਹਿਬ ਮਨਿੰਦਰ ਸਿੰਘ ਤੇ ਉਹਨਾਂ ਦੀ ਦੇਖਰੇਖ ਤੇ ਉਹਨਾਂ ਦੀ ਗਾਈਡਲਾਈਨ ਥੱਲੇ ਅੱਜ ਡੀਐਸਪੀ ਰਾਜਾ ਸੰਸੀ ਇੰਦਰਜੀਤ ਸਿੰਘ ਤੇ ਉਹਨਾਂ ਦੇ ਐਸਐਚਓ ਅੱਗੇ ਲੋਪੋ ਕੇ ਮਾਨਛੂਪਾ ਜੀ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਆ ਜਿਹਦੇ ਤਰ੍ਹਾਂ ਇੱਕ ਸਮਗਲ ਜਿਹੜਾ ਹੈਗਾ ਕਾਬੂ ਕੀਤਾ ਗਿਆ ਜਿਹਦੇ ਕੋਲੋਂ 4 ਕਿਲੋ 500 ਗ੍ਰਾਮ ਹੀਰੋ ਜਿਹੜੀ ਬਰਾਬਰ ਕੀਤੀ ਗਈ ਆ ਤੇ ਸਮਗਲ ਦਾ ਜਿਹੜਾ ਨਾਮ ਹੈਗਾ ਕਾਰਪુરੀ ਸਿੰਘ ਉਰਫ लव पुत्र शमशेर सिंह वासी पॉइंट सुहुरा पीएस लोपोके दा रहन वाला है एदे ਕੋਲੋਂ ਇਹ 4.5 ਕਿਲੋ ਹਿਰਨ ਗ੍ਰਾਮਦਨੀ ਕਰਕੇ ਮੁਕਦਮਾ ਨੰਬਰ ਜਿਹੜਾ ਹੈਗਾ 39 21325 ਨੂੰ ਜਿਹੜਾ ਹੈਗਾ ਐਨਡੀਪੀਐਸ ਸੈਕਸ਼ਨ ਤਹਿਤ ਦਰਜ ਕਰਕੇ ਇਹਦਾ ਮਾਨਜੋ ਕੋਰਟ ਚ ਪੇਸ਼ ਕਰਕੇ ਪੁਲਿਸ ਰਿਮਾਰਡ ਲਿਆ ਜਾਊਗਾ ਔਰ ਲੈਣ ਤੋਂ ਬਾਅਦ ਇਹ ਬੰਦੇ ਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਕੀ ਹੈਗੇ ਆ ਉਹਨਾਂ ਬਾਰੇ ਜਿਹੜਾ ਹੈਗਾ ਉਹ ਬਿਲਕੁਲ ਕੋខੇ ਅਗਲੀ ਕਾਰਵਾਈ ਅਮਰ ਤੇ ਲਿਆਦੀ ਜਾਊ। ਔਰ ਇਥੇ ਤਾਂ ਮੈਂ ਵੀ ਦੱਸਦਾ ਵੀ ਜਿਹੜੀ ਨਸ਼ਾ ਵਿਰੋਧ ਮਹਮ ਚੱਲ ਰਹੀ ਆ ਉਹਦੇ ਲੜੀ ਦੇ ਵਿੱਚ ਇਸੇ ਹੀ ਇਹ ਜਿਹੜਾ ਲਾਪੁਰੀ ਸਿੰਘ ਪੜਿਆ ਹੈਗਾ ਕਿ ਬਿਲਕੁਲ ਤੁਹਾਨੂੰ ਦੱਸਦਾ ਵੀ ਇਹ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ। ਇਹ ਫਰੈਸ਼ ਬੰਦਾ ਹੈਗਾ ਜਿਹੜਾ ਨਵਾਂ ਕੰਮ ਕਰਨਾ ਸ਼ੁਰੂ ਕੀਤਾ ਸੀਗਾ ਇਹਨੇ। ਜਿਹੜੇ ਨਵੇਂ ਬੱਚੇ ਜਿਹੜੇ ਹੈਗੇ ਆ ਕਿੱਦਾਂ ਅ ਪੈਸੇ ਦੇ ਲਾਲਚ ਪਿੱਛੇ ਜਿਹੜੇ ਹੈਗੇ ਕੰਮ ਸ਼ੁਰੂ ਕਰਦੇ ਆ। ਔਰ ਮੈਂ ਸਮਝਦਾ ਵੀ ਇਹ ਅਮਨ ਸਰ ਦੀ ਹਾਤੀ ਪੁਲਸ ਦੀ ਬੜੀ ਵੱਡੀ ਕਾਮਯਾਬੀ ਆ ਜਿਹੜਾ ਇਹਨੂੰ 4 ਕਿਲੋ 500 ਗ੍ਰਾਮ ਹੀਰੋ ਨਾਲ ਪੜਾਇਆ ਗਿਆ ਮੁੜ ਗੀਰ 22 ਸਾਲ ਸਰ ਲਿੰਕ ਕਿੱਥੋਂ ਸੀ ਇਹਨਾਂ ਦੇ ਨਾਲ ਲਿੰਕ ਜੁੜੇ ਸੀ ਤੇ ਉਹ ਤੁਹਾਨੂੰ ਦੱਸਿਆ ਨਾ ਜੀ ਜਿੱਦਾਂ ਹੁਣ ਅਸੀਂ ਤਫਤੀਸ਼ ਕਰ ਰਹੇ ਆ ਔਰ ਇਹਨੂੰ ਪੇਸ਼ ਕਰਕੇ ਵੀ ਇਹਦੇ ਕਰਕੇ ਪਾਸੇ ਤੋਂ ਇਹਨੇ ਪਾਕਿਸਤਾਨ ਤੋਂ ਹੀ ਮੰਗਾਈ ਹੈ ਵੀ ਇਹਦੇ ਪਾਕਿਸਤਾਨ ਤੋਂ ਲਿੰਕ ਕਿੰਨੇ ਬਣਾਏ ਇਹ ਤੋਂ ਪਹਿਲਾਂ ਇਹ ਕਿੰਨੀ ਹੀਰੋਨ ਮੰਗਾ ਚੁੱਕਿਆ ਤੇ ਕਿਹਨੂੰ ਦੇ ਚੁੱਕਿਆ ਅਜੇ ਤੱਕ ਤੁਹਾਨੂੰ ਦੱਸਿਆ ਗਿਆ ਹੈ ਕਿ ਇਹ ਖਲਾਫ ਪਹਿਲਾਂ ਕੋਈ ਮੁਕਤਮਾ ਦਰਜ ਨਹੀਂ ਹੈ। ਪਸ਼ੂ ਰਬੀ ਦੇ ਖੇਤਾਂ ਦੇ ਨਾਲ ਇਹ ਇੱਕ ਤਰੀਕੇ ਨਾਲ ਬੀਅਰ ਡਰੋਨ ਥ्रू ਆਈ ਹੈ। ਡਰੋਨ ਥ्रू ਆਈ ਹੈ ਜੀ। ਡਰੋਨ ਥ्रू ਹੀ ਆਈ ਹੈ। ਪਰ ਉਹ ਮਗਾਈ ਹੈਗੀ ਆ। ਔਰ ਇਸ ਕਰਕੇ ਜਿਹੜੀ ਇਹਦੇ ਟੈਕਨੀਕਲ ਐਨਾਲਿਸਿਸ ਜਿਹੜੇ ਫੋਨਫਾਰ ਉਹ ਵੀ ਅਸੀਂ ਸਾਰੇ ਜਿਹੜੇ ਆ ਉਹ ਚੈੱਕ ਕਰ ਰਹੇ ਹਾਂ। ਜੀ ਖੇਤੀਬਾੜੀ ਕਰਦਾ ਜੀ। ਹੋਰ ਕੋਈ ਕਾਰੋਬਾਰ ਨਹੀਂ ਕਰਦਾ ਹੈ, ਖੇਤੀਬਾੜੀ ਕਰਦਾ। ਪਰ ਇੱਥੇ ਪੰਜਾਬ ਦੇ ਵਿੱਚ ਹੋਰ ਭਾਰਤ ਦੇ ਵਿੱਚ ਕਿਸੇ ਨਾਲ ਲਿੰਕ ਹੈਗੀ ਉਜਤਾਂ ਦਾ ਸੈਨਾ ਜੀ ਇਹ ਇਹਦਾ ਫੋਨ ਲੈਸ ਚ ਕਰ ਰਹੇ ਆ ਉਹ ਪਤਾ ਕਰਾਂਗੇ ਫੋਨ ਲੈਸ ਦੇ ਥ्रू ਵੀ ਇਹਦੇ ਕਿਤੇ ਕਿਤੇ ਲਿੰਕ ਸੀਗੇ ਇਹਨਾਂ ਦਾ ਇੰਟਰੋਗ੍ਰੇਸ਼ਨ ਜਿਹੜੀ ਹੈਗੀ ਆ ਉਹ ਹੁਣ ਅਜੇ ਰਿਮਾਂਡ ਤੋਂ ਬਾਅਦ ਸ਼ੁਰੂ ਹੋਊਗੀ ਵੀ ਇਹਦੇ ਲਿੰਕ ਜਿਹੜੇ ਆ ਕਿੱਥੇ ਕਿੱਥੇ ਪਾਕਿਸਤਾਨ ਸੀਗੇ ਤੇ ਕਿੱਥੇ ਕਿੱਥੇ ਇੱਥੇ ਸੀਗੇ ਤੇ ਇਦੋਂ ਪਹਿਲਾਂ ਕਿੰਨੇ ਤੱਕ ਇਹ ਗੇੜੇ ਲਾ ਚੁੱਕਿਆ ਹੈਗਾ ਥੈਂਕ ਯੂ ਜੀ